ਪਹਿਲਾਂ ਸਮਿਆਂ ਵਿੱਚ ਕੀ ਹੁੰਦਾ, ਸਾਧ ਸੰਗਤ ਜੀ, ਜਿਹੜੇ ਆਪਣੇ ਆਪ ਨੂੰ ਬਹੁਤ ਅਮੀਰ ਸਮਝਦੇ ਸਨ, ਉਹ ਆਪਣੇ ਘਰਾਂ ਵਿੱਚ ਵਿਆਹਾਂ ਸ਼ਾਦੀਆਂ ਵਿੱਚ ਸਾਧ ਸੰਗਤ ਜੀ ਨਾਚ ਗਾਣੇ ਕਰਾਏ ਜਾਂਦੇ, ਜਿਹਨੂੰ ਪਹਿਲਾਂ ਕੰਜਰੀਆਂ ਨਚਾਉਣਾ ਵੀ ਕਿਹਾ ਜਾਂਦਾ ਸੀ। ਤੇ ਇਸ ਪ੍ਰਕਾਰ ਦੇ ਨਾਲ ਇਹ ਸ਼ਰੇਆਮ ਨਹੀਂ ਨਚਾਏ ਜਾਂਦੇ ਸਨ। ਪਹਿਲਾਂ ਸਮਿਆਂ ਵਿੱਚ ਹੁੰਦਾ ਵੀ ਜਿਹੜੇ ਆਪਣੇ ਆਪ ਨੂੰ ਰਾਜੇ ਮਹਾਰਾਜੇ ਮੰਨਦੇ ਆ, ਰਾਜਿਆਂ ਮਹਾਰਾਜਿਆਂ ਵਰਗੀ ਠਾਠ ਮੰਨਦੇ ਆ, ਤੇ ਗੁਰਮੁਖ ਪਿਆਰਿਓ ਆਪਣੇ ਘਰਾਂ ਦੇ ਵਿੱਚ ਹੀ ਜਿਹੜੀਆਂ ਨਾ ਵੇਸ਼ਵਾਵਾਂ ਦਾ ਨਾਚ ਕਰਵਾਇਆ ਕਰਦੇ। ਜੋ ਨੱਚਣ ਵਾਲੀ ਹੋਇਆ ਕਰਦੀ ਉਹਨੂੰ ਵੇਸ਼ਵਾ ਹੀ ਕਿਹਾ ਜਾਂਦਾ, ਵੀ ਵੇਸ਼ਵਾ ਹੀ ਨੱਚਿਆ ਕਰਦੀ, ਆਮ ਘਰਾਂ ਦੀਆਂ ਧੀਆਂ ਲੜਕੀਆਂ ਨਹੀਂ ਨੱਚਦੀਆਂ ਸਨ। ਇਹਨੂੰ ਬਹੁਤ ਗਲਤ ਮੰਨਿਆ ਜਾਂਦਾ। ਪਰ ਅੱਜ ਸਾਡੇ ਸਮਾਜ ਵਿੱਚ ਪਤਾ ਨਹੀਂ ਕਿਹਨੇ ਕੀ ਘੋਲ ਕੇ ਪਿਆਇਆ, ਕਹਿੰਦੇ ਜੀ ਨੱਚਣਾ ਗਾਉਣਾ ਤੇ ਸਾਡਾ ਸੱਭਿਆਚਾਰ ਹੈ। ਗੁਰਮੁਖ ਪਿਆਰਿਓ, ਜਿਹੜੇ ਕੰਮ ਨੂੰ ਬਹੁਤ ਹੀ ਮੰਦਭਾਗਾ ਮੰਨਿਆ ਜਾਂਦਾ, ਮਾੜਾ ਮੰਨਿਆ ਜਾਂਦਾ ਸੀ ਨਾ, ਤੇ ਉਹਨੂੰ ਕਹਿੰਦੇ ਵੀ ਸਾਡਾ ਸੱਭਿਆਚਾਰ, ਜੇ ਅਸੀਂ ਨੱਚੇ ਨਹੀਂ ਨਾ ਫਿਰ ਅਸੀਂ ਪੰਜਾਬੀ ਨਹੀਂ, ਸਾਡਾ ਸੱਭਿਆਚਾਰ ਨਹੀਂ ਅਸੀਂ ਸੰਭਾਲਿਆ। ਬਹੁਤ ਸਾਡੀ ਸਿੱਖਾਂ ਦੀ ਤਰਾਸਦੀ ਹੈ ਕਿ ਅਸੀਂ ਨੱਚਣ ਗਾਉਣ ਨੂੰ ਆਪਣਾ ਸੱਭਿਆਚਾਰ ਮੰਨੀ ਬੈਠੇ ਹਾਂ। ਸਿਆਣੇ ਬਿਆਣੇ ਬੰਦੇ ਕਹਿੰਦੇ ਵੀ ਇਹੀ ਜੀ ਸਾਡਾ ਸੱਭਿਆਚਾਰ। ਕਿੱਥੋਂ ਦਾ ਸੱਭਿਆਚਾਰ ਹੈ ਸਾਧ ਸੰਗਤ ਜੀ? ਕਿਸੇ ਵਿਆਹ ਵਿੱਚ, ਉਹੀ ਵਿਆਹ ਵਿੱਚ ਤੇ ਲੜਕੀ ਦਾ ਪਿਓ ਨੱਚਦਾ ਹੈ, ਉਹਦੇ ਵਿੱਚ ਹੀ ਲੜਕੀ ਨੱਚੀ ਜਾਂਦੀ, ਉਹਦੇ 'ਚ ਉਹਦੇ ਭਰਾ ਨੱਚੀ ਜਾਂਦੇ ਆ, ਤੇ ਗਾਣੇ ਵੀ ਐਵੇਂ ਦੇ ਲਾਏ ਹੁੰਦੇ ਆ ਵੀ ਜਿਨ੍ਹਾਂ ਨੂੰ ਸੁਣ ਕੇ ਚੰਗਾ ਸਿਆਣਾ ਬੰਦਾ ਤੇ ਸ਼ਰਮ ਨਾਲ ਹੀ ਮਰ ਜਾਏ। ਸਿਆਣਾ ਬੰਦਾ ਉਹਨੂੰ ਸੁਣ ਵੀ ਨਹੀਂ ਸਕਦਾ। ਤੇ ਉਹ ਫਿਰ ਇਕੱਠਾ ਹੋ ਕੇ ਸਾਰਾ ਟੱਬਰ ਨੱਚ ਕੇ ਕਹਿੰਦਾ ਜੀ ਇਹ ਸਾਡਾ ਸੱਭਿਆਚਾਰ। ਪਿਓ ਕਹਿੰਦਾ ਮੇਰੀ ਧੀ ਬਹੁਤ ਸੋਹਣਾ ਨੱਚੀ, ਭਰਾ ਕਹਿੰਦਾ ਮੇਰੀ ਭੈਣ ਬਹੁਤ ਸੋਹਣਾ ਨੱਚੀ। ਹਾਲਾਂਕਿ ਸਮਿਆਂ ਪਹਿਲਿਆਂ ਵਿੱਚ ਕੰਜਰੀਆਂ ਦਾ, ਬੇਸ਼ਵਾਵਾਂ ਦਾ ਕੰਮ ਹੁੰਦਾ ਸੀ, ਗੁਰਸਿੱਖਾਂ ਦਾ ਕੰਮ ਨਹੀਂ ਹੈ। ਅੱਜ ਕੱਲ੍ਹ ਦੇ ਮਾਫ ਕਰਿਓ, ਆਮ ਵਿਆਹਾਂ ਵਿੱਚ ਹੀ ਚੱਲਦਾ ਹੈ ਸਭ ਕੁਝ। ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਮਹਾਂਪੁਰਖ ਭਿੰਡਰਾਂ ਵਾਲੇ ਬਚਨ ਕਰਿਆ ਕਰਦੇ ਸਨ, ਜਿਹੜਾ ਸਿੱਖ ਹੋ ਕੇ ਆਪਣੇ ਘਰੇ ਕੰਜਰੀਆਂ ਨਚਾਉਂਦਾ ਹੈ, ਨਾਚ ਗਾਣੇ ਕਰਦਾ, ਉਹ ਸਿੱਧੀ ਨਰਕਾਂ ਦੀ ਟਿਕਟ ਲੈ ਲੈਂਦਾ ਹੈ। ਉਹਨੂੰ ਹੋਰ ਕੁਝ ਕਰਨ ਦੀ ਲੋੜ ਨਹੀਂ, ਇਸੇ ਕਾਰਨ ਕਰਕੇ ਹੀ ਸਿੱਧਾ ਹੀ ਨਰਕਾਂ ਨੂੰ ਜਾਏਗਾ। ਗੁਰਸਿੱਖ ਇਹ ਗੱਲਾਂ ਤੋਂ ਸੁਚੇਤ ਰਹਿਣ, ਸੁਚੇਤ ਰਹਿਣਾ ਚਾਹੀਦਾ ਹੈ। ਤੇ ਮਹਾਂਪੁਰਖ ਇੱਕ ਹੋਰ ਬਚਨ ਕਰਦੇ ਸਨ ਕਿ ਭਾਈ ਵਿਆਹਾਂ ਸ਼ਾਦੀਆਂ ਵਿੱਚ ਵੱਡੇ ਵੱਡੇ ਗੁਰਸਿੱਖਾਂ ਦੀ ਸਿੱਖੀ ਸਾਹਮਣੇ ਆ ਜਾਂਦੀ ਹੈ। ਆਮ ਹੀ ਵੇਖੀਦਾ ਵੀ ਜੇ ਕਿਸੇ ਨੂੰ ਕਹੀਏ ਵੀ ਭਾਈ ਤੂੰ ਤਾਂ ਚੰਗਾ ਗੁਰੂ ਘਰ ਜਾਂਦਾ ਸੀ, ਗੁਰਦੁਆਰੇ ਜਾਂਦਾ ਸੀ, ਤੇ ਤੂੰ ਵੀ ਫਿਰ ਆਪਣੇ ਘਰੇ ਫਿਰ ਚੰਗਾ ਨਾਚ ਗਾਣਾ ਕਰਾਇਆ। ਨਹੀਂ ਨਹੀਂ ਜੀ, ਅਸੀਂ ਕਾਹਨੂੰ ਕਰਾਇਆ। ਉਹਦੇ ਬੱਚੇ ਬਹੁਤ ਹੀ ਕਹਿਣ ਲੱਗ ਗਏ, ਉਹਦੇ ਰਿਸ਼ਤੇਦਾਰ ਬਹੁਤ ਕਹਿਣ ਲੱਗ ਗਏ। ਕਿਸੇ ਰਿਸ਼ਤੇਦਾਰ ਨੇ ਇਹ ਤੇ ਕਿਹਾ ਨਹੀਂ ਵੀ ਭਾਈ ਤੇਰੇ ਵਿਆਹ ਵਿੱਚ ਅਸੀਂ ਨਾਲ ਤੇਰੀ ਸਹਾਇਤਾ ਕਰਦੇ ਹਾਂ, ਅੱਧੇ ਪੈਸੇ ਤੂੰ ਪਾ ਦੇ, ਅੱਧੇ ਮੈਂ ਪਾਊਂਗਾ।
ਹੁਣ ਕਾਰਨ ਤੇ ਇਹਦਾ ਵਿਆਹ ਹੀ ਬਣਿਆ ਨਾ, ਲਵਾਉਣ ਵਾਲਾ ਤੇ ਤੂੰ ਹੀ ਹੈ ਭਾਈ, ਤੇ ਇਹਦਾ ਪਾਪ ਵੀ ਤੈਨੂੰ ਹੀ ਲੱਗੇਗਾ। ਜੇ ਨਰਕਾਂ ਨੂੰ ਟਿਕਟ ਉਹਨਾਂ ਨੂੰ ਮਿਲੀ ਹੈ ਤੇ ਮਿਲੇਗੀ ਤੈਨੂੰ ਵੀ। ਗੁਰਸਿੱਖ ਇਸ ਗੱਲਾਂ ਤੋਂ ਸੁਚੇਤ ਰਹਿਣ। ਤੇ ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਪਹਿਲੇ ਆ ਭਾਈ ਅਨਕ ਲੀਲਾ, ਲੋਕ ਅਨੇਕਾਂ ਪ੍ਰਕਾਰ ਦੇ ਲੀਲਾ ਕੌਤਕ, ਇਹਨਾਂ ਨੂੰ ਹੀ ਕੌਤਕ ਮੰਨਦੇ ਸਨ ਕਿ ਨਾਚ ਗਾਣੇ ਇਤਿਆਦਿਕ ਕਰਾਉਣੇ, ਇਹ ਸਾਡਾ ਕੰਮ ਨਹੀਂ, ਗੁਰਸਿੱਖਾਂ ਦੇ ਤੇ ਜਿਲ ਬਿਲਕੁਲ ਹੀ ਨਹੀਂ।